Riyasat News ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਤਾਂ ਸੁਖਬੀਰ ਬਾਦਲ ਦੇ ਹਮਲੇ ਤੇ ਹੁਣ ਵੱਡੀ ਅਪਡੇਟ ਹੋਈ ਹੈ, ਕਿਉਂਕਿ ਨਰੈਣ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਤਾਂ ਉਸ ਦੀ ਕੀ ਕਾਰਵਾਈ ਹੋਈ ਹੈ, ਕੀ ਜਵਾਬ ਜਿਹੜਾ ਨਿਕਲ ਕੇ ਸਾਹਮਣੇ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ ਜੋ Punjab ਪੁਲਿਸ ਨੇ SGPC ਦੇ ਉੱਤੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੂੰ ਇਸ ਮਾਮਲੇ ਦੀ ਤਫਤੀਸ਼ ਦੇ ਵਿੱਚ ਜਿਹੜੇ ਨੇ ਜਾਂਚ ਨਹੀਂ ਕੀਤੀ ਦਿੱਤੀ ਜਾਣ ਦਿੱਤੀ, ਤਾਂ ਨਾ ਹੀ ਉਹਨਾਂ ਨੂੰ ਜਿਹੜੇ ਨੇ ਉਹ ਸੀਸੀਟੀਵੀ ਫੁਟੇਜ ਮੁਹੱਈਆ ਕਰਵਾਏ ਜਾ ਰਹੇ ਨੇ, ਨਾ ਹੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਤਾਂ ਫਿਰ ਅਦਾਲਤ ਨੇ ਜਿਹੜਾ SGPC ਨੂੰ ਹੁਣ ਹੁਕਮ ਜਾਰੀ ਕੀਤੇ ਨੇ ਕਿ ਉਹ ਇਸ ਜਾਂਚ ਦੇ ਵਿੱਚ ਪੂਰਨ ਸਹਿਯੋਗ ਕਰਨ, ਜਿੰਨੇ ਵੀ ਸੀਸੀਟੀਵੀ ਫੁਟੇਜ ਹੈਗੇ ਨੇ ਤਾਂ ਉਹ ਜਿਹੜੇ ਨੇ ਉਹ ਪੁਲਿਸ ਨੂੰ ਮੁਹੱਈਆ ਕਰਾਉਣ। ਤਾਂ ਜੇਕਰ ਗੱਲ ਕਰਦੇ ਹਾਂ ਤਾਂ ਪਿਛਲੇ ਦਿਨਾਂ ਤੋਂ SGPC ਦੇ ਆਗੂ ਤੇ ਲੀਡਰਾਂ ਵੱਲੋਂ ਲਗਾਤਾਰ ਪੁਲਿਸ ਤੇ ਇਲਜ਼ਾਮ ਲਗਾਏ ਜਾ ਰਹੇ ਸਨ। ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਨਰੈਣ ਚੌੜਾ ਜਿਹੜਾ ਆ ਉਹ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਜਿਹੜਾ ਆ ਉਹ ਗੱਲਬਾਤ ਦੇ ਵਿੱਚ ਜੁੜਿਆ ਹੋਇਆ ਸੀ, ਉਸ ਦੇ ਉਹਨਾਂ ਦੇ ਸੰਪਰਕ ਵਿੱਚ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਵੱਡੀ ਕਾਰਵਾਈ ਜਿਹੜੀ ਹੈ ਪੁਲਿਸ ਦੀ ਸ਼ਹਿ ਤੇ ਹੋਈ ਹੈ। ਤਾਂ ਉਸ ਦੇ ਉੱਤੇ ਕਈਆਂ ਨੇ ਟਿੱਪਣੀਆਂ ਕੀਤੀਆਂ ਸਨ, ਕਈਆਂ ਨੇ ਆਪਣੇ ਜਵਾਬ ਜਿਹੜੇ ਨੇ ਉਹ ਦਖਲ ਕੀਤੇ ਸਨ। ਤਾਂ ਇੱਕ ਸਿਆਸਤ ਦੇ ਵਿੱਚ ਅਲੱਗ ਜਿਹੜੀ ਹੈ ਉਹ ਚਰਚਾ ਛਿੜੀ ਹੋਈ ਸੀ। ਤਾਂ ਅੱਜ ਸੁਖਬੀਰ ਬਾਦਲ ਦੇ ਹਮਲੇ ਦੇ ਉੱਤੇ ਲੈ ਕੇ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਤਾਂ ਕੋਰਟ ਦੇ ਵਿੱਚ ਜੋ ਨਰੈਣ ਚੌੜਾ ਦੀ ਪੇਸ਼ੀ ਹੋਈ ਹੈ, ਤਾਂ ਪੇਸ਼ੀ ਕੁਝ ਦੇਰ ਪਹਿਲਾਂ ਹੋਈ ਹੈ, ਤਾਂ ਉਸ ਦੇ ਵਿੱਚ ਅਦਾਲਤ ਨੇ SGPC ਨੂੰ ਹੁਕਮ ਲਗਾਏ ਨੇ ਕਿ ਉਹ ਪੁਲਿਸ ਦਾ ਪੂਰਨ ਸਹਿਯੋਗ ਕਰਨ, ਪੁਲਿਸ ਨੂੰ ਸਹਿਯੋਗ ਦੇਣ, ਲਗਾਤਾਰ ਜਿਹੜਾ ਆ ਪੁਲਿਸ ਨੂੰ ਕਾਰਵਾਈ ਕਰਨ ਦੇਣ। ਤਾਂ ਕਿਉਂਕਿ ਪੁਲਿਸ ਅਧਿਕਾਰੀਆਂ ਵੱਲੋਂ SGPC ਉੱਤੇ ਇਲਜ਼ਾਮ ਲਗਾਏ ਸਨ ਕਿ ਉਹ ਸਾਨੂੰ ਜਿਹੜੀ ਹੈ ਕਾਰਵਾਈ ਕਰਨ ਦੇ ਵਿੱਚ ਰੁਕਾਵਟ ਪੈਦਾ ਕਰ ਰਹੇ ਨੇ। ਜਿਸ ਥਾਵਾਂ ਤੇ ਨਰੈਣ ਚੌੜਾ ਗਿਆ ਸੀ ਤਾਂ ਉਸ ਉਸ ਥਾਵਾਂ ਦੀਆਂ ਜੋ ਸੀਸੀਟੀਵੀ ਫੁਟੇਜ ਹਨ, ਵੀਡੀਓਜ਼ ਹਨ ਜਿਹੜੀਆਂ ਨੇ ਉਹ ਸਾਨੂੰ ਮੁਹੱਈਆ ਨਹੀਂ ਕਰਵਾਈਆਂ ਜਿਹੜੀਆਂ ਉਹ ਜਾ ਰਹੀਆਂ। ਤਾਂ ਦੂਸਰੇ ਪਾਸੇ ਪੁਲਿਸ ਦੇ ਉੱਤੇ ਇਲਜ਼ਾਮ ਜਿਹੜੇ ਨੇ SGPC ਵੱਲੋਂ ਲਗਾਏ ਜਾ ਰਹੇ ਸਨ ਕਿ SGPC ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਲਗਾਤਾਰ ਜੋ ਨਰੈਣ ਚੌੜਾ ਆ ਪੁਲਿਸ ਅਧਿਕਾਰੀਆਂ ਦੇ ਸੰਪਰਕ ਵਿੱਚ ਜਿਹੜਾ ਸੀ, ਤਾਂ ਇਸ ਕਰਕੇ ਕਿਤੇ ਨਾ ਕਿਤੇ ਜਿਹੜਾ ਆ ਉਹ ਪੁਲਿਸ ਅਧਿਕਾਰੀਆਂ ਦੇ ਉੱਤੇ, ਪੁਲਿਸ ਮੁਲਾਜ਼ਮਾਂ ਦੇ ਉੱਤੇ ਵੱਡੇ ਸਵਾਲ ਜਿਹੜਾ ਆ ਉਹ ਪੈਦਾ ਕਰਦਾ ਸੀ। ਤਾਂ ਅੱਜ ਉਹਨਾਂ ਦੀ ਪੇਸ਼ੀ ਦੇ ਉੱਤੇ ਇਹ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਤਾਂ ਅਦਾਲਤ ਵੱਲੋਂ ਲਗਾਤਾਰ SGPC ਨੂੰ ਸਹਿਯੋਗ ਕਰਨ ਦੀ ਜਿਹੜੀ ਹੈ ਉਹ ਗੱਲ ਕਹੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਅਕਾਲੀ ਮੰਤਰੀਆਂ ਨੂੰ ਜਿਹੜੀ ਹੈ ਉਹ ਹੁਕਮ ਲੱਗਦਾ ਹੈ, ਧਾਰਮਿਕ ਸਜ਼ਾ ਲੱਗਦੀ ਹੈ, ਜਿਸ ਧਾਰਮਿਕ ਸਜ਼ਾ ਨੂੰ ਭੁਗਤਣ ਦੇ ਲਈ ਸੁਖਬੀਰ ਬਾਦਲ ਗਲ ਦੇ ਵਿੱਚ ਤਖਤੀ ਪਾ ਕੇ ਜੋ ਮੇਨ ਮੁੱਖ ਦਵਾਰ ਹੈ ਜਿਹੜਾ ਅੰਮ੍ਰਿਤਸਰ ਦਾ, ਉੱਥੇ ਬੈਠੇ ਹੁੰਦੇ ਨੇ। ਤਾਂ ਨਰੈਣ ਚੌੜਾ ਵੱਲੋਂ ਉਹਨਾਂ ਦੇ ਉੱਤੇ ਆ ਕੇ ਬੰਦੂਕ ਤਾਣ ਦਿੱਤੀ ਜਾਂਦੀ ਹੈ। ਗਨੀਮਤ ਇਹ ਰਹਿੰਦੀ ਹੈ ਕਿ ਉਹਨਾਂ ਨੂੰ ਜਿਹੜੀ ਹੈ ਉਹ ਗੋਲੀ ਨਹੀਂ ਲੱਗਦੀ। ਤਾਂ ਇੱਕ ਪੁਲਿਸ ਅਧਿਕਾਰੀ ਵੱਲੋਂ ਉਹਨਾਂ ਦੀ ਜਿਹੜੀ ਆ ਸੁਰੱਖਿਆ ਦੇ ਵਿੱਚ ਤਾਇਨਾਤ ਸੀ, ਉਹਨਾਂ ਨੂੰ ਜਿਹੜਾ ਆ ਨਰੈਣ ਚੌੜਾ ਨੂੰ ਜਿਹੜਾ ਆ ਉਹ ਕਾਬੂ ਕਰ ਲਿਆ ਜਾਂਦਾ। ਤਾਂ ਜੇਕਰ ਇਹ ਐਨ ਵਕਤ ਤੇ ਨਾ ਹੁੰਦਾ ਤਾਂ ਹੋ ਸਕਦਾ ਸੀ ਕੋਈ ਵੱਡੀ ਜਿਹੜੀ ਆ ਉਹ ਘਟਨਾ ਘਟ ਸਕਦੀ ਸੀ। ਤਾਂ ਇਸ ਨੂੰ ਲੈ ਕੇ ਜਿਹੜਾ ਆ ਜੋ ਵਿਰੋਧੀ ਧਿਰਾਂ ਨੇ ਤੇ ਜੋ ਅਕਾਲੀ ਦਲ ਦੇ ਸਮੂਹ ਆਗੂ ਤੇ ਲੀਡਰ ਨੇ, ਉਹਨਾਂ ਵੱਲੋਂ ਪੁਲਿਸ ਦੀ ਸੁਰੱਖਿਆ ਦੇ ਪ੍ਰਬੰਧਾਂ ਦੇ ਉੱਤੇ ਵੀ ਸਵਾਲ ਚੱਕੇ ਗਏ ਸਨ। ਤਾਂ ਹੁਣ ਜਿਹੜਾ ਆ ਅਦਾਲਤ ਵੱਲੋਂ ਹੁਣ ਐਸਜੀਪੀਸੀ ਨੂੰ ਲਗਾਤਾਰ ਜਿਹੜਾ ਆ ਇਹ ਕਿਹਾ ਜਾ ਰਿਹਾ ਕਿ ਉਹ ਪੁਲਿਸ ਦਾ ਪੂਰਨ ਸਹਿਯੋਗ ਦੇਣ, ਪੁਲਿਸ ਨੂੰ ਜਿਹੜਾ ਆ ਕਾਰਵਾਈ ਕਰਨ ਦੇਣ, ਕੋਈ ਵੀ ਅੜਚਨ ਜਾਂ ਵਾਧਾ ਜਿਹੜੀ ਉਹਨਾਂ ਦੀ ਜਾਂਚ ਦੇ ਵਿੱਚ ਨਹੀਂ ਹੋਣੀ ਚਾਹੀਦੀ। ਜੇਕਰ ਪੁਲਿਸ ਪ੍ਰਸ਼ਾਸਨ ਨੂੰ ਨਰੈਣ ਚੌੜੇ ਦੀਆਂ ਹਰ ਇੱਕ ਜਗ੍ਹਾ ਦੀਆਂ ਵੀਡੀਓਜ਼ ਨੇ, ਫੁਟੇਜ ਨੇ, ਸੀਸੀਟੀਵੀ ਵੀਡੀਓਜ਼ ਨੇ, ਤਾਂ ਉਹਨਾਂ ਨੂੰ ਜਿਹੜੀਆਂ ਨੇ ਉਹ ਮੁਹੱਈਆ ਕਰਵਾਇਆ ਜਾਣ ਤਾਂ ਜੋ ਅਸਲ ਕਾਰਨਾਂ ਦਾ ਜਿਹੜਾ ਆ ਉਹ ਪਤਾ ਲੱਗ ਸਕੇ। ਤਾਂ ਇਸ ਨਰੈਣ ਚੌੜਾ ਦੀ ਪੇਸ਼ੀ ਤੋਂ ਬਾਅਦ ਇਹ ਗੱਲ ਨਿਕਲ ਕੇ ਸਾਹਮਣੇ ਆਈ ਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ Riyasat News ਤੇ ਸਭ ਤੋਂ ਪਹਿਲਾਂ।